ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਲੜਕੀਆਂ ਦੇ ਗੁਰੂ ਘਰ ਵਿੱਚ ਵਿਆਹ ਕੀਤੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀਕੇ, ਜੋ ਇਹ ਮੇਨ ਸਥਾਨ ਹੈ ਬਾਬਾ ਬਖਸ਼ੀਸ਼ ਸਿੰਘ ਜੀ, ਜੋ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦੇ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦ ਹੋਏ ਨੇ। ਪਿੰਡ ਹਠੂਰ ਤੋਂ ਬਿਨਾਂ ਉੱਥੋਂ ਬਾਬਾ ਜੀ ਦਾ ਲੜਦਿਆਂ ਲੜਦਿਆਂ ਦਾ ਜਿਹੜਾ ਸੀਸ ਸੀ, ਸਿਰ ਸੀ, ਉਹ ਕੱਟਿਆ ਗਿਆ, ਧੜ ਨਾਲੋਂ ਵੱਖਰਾ ਹੋ ਗਿਆ। ਬਿਨਾਂ ਧੜ ਤੋਂ ਲੜਦੇ ਲੜਦੇ ਬਾਬਾ ਜੀ ਇਸ ਸਥਾਨ ਤੇ ਪਹੁੰਚੇ। ਇੱਥੇ ਧੜ ਦਾ ਸੰਸਕਾਰ ਕੀਤਾ ਗਿਆ ਤੇ ਗੁਰਦੁਆਰਾ ਮੱਲੋ ਸ਼ਹੀਦ ਹੈ, ਉਹ ਮੱਲੋ ਸ਼ਹੀਦ ਤਾਂ ਪਿਆ, ਉਰੇ ਆਪਣੇ ਬੈਕ ਸਾਈਡ ਜੰਗਲ ਹੈ, ਉੱਥੇ ਵੱਡੇ ਵੱਡੇ ਬੇਰੀਆਂ ਦੇ ਮੱਲੇ ਆ, ਤਾਂ ਕਰਕੇ ਨੌ ਮੱਲੋ ਸ਼ਹੀਦ ਦਾ। ਪਰ ਜਿਹੜਾ ਮੇਨ ਸਥਾਨ ਹੈ ਉਹ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਇੱਥੇ ਅਠਾਰਾਂ ਜਨਵਰੀ ਤੋਂ ਮਹਾਨ ਇਕੋਤਰੀ ਸਮਾਗਮ ਚੱਲ ਰਹੇ ਨੇ, ਗੁਰਬਾਣੀ ਦੇ, ਰੱਬੀ ਬਾਣੀ ਦੇ ਪਾਠ ਚੱਲ ਰਹੇ ਨੇ ਤੇ ਤੇਰਾਂ ਤਰੀਕ ਨੂੰ ਬਹੁਤ ਵੱਡਾ ਸਮਾਗਮ ਹੋਇਆ। ਕੱਲ੍ਹ ਖੰਡੇ ਬਾਟੇ ਦਾ ਅੰਮ੍ਰਿਤ ਚੌਦਾਂ ਨੂੰ ਤਿਆਰ ਹੋਇਆ, ਜਿਹਦੇ ਵਿੱਚ ਪੱਚੀ ਪ੍ਰਾਣੀਆਂ ਨੇ ਉਹ ਗੁਰੂ ਕੇ ਜਹਾਜ਼ ਚੜ੍ਹਿਆ, ਅੰਮ੍ਰਿਤ ਛਕਿਆ। ਅੱਜ ਪਿੰਡ ਹਿੰਮਤਪੁਰਾ ਅਤੇ ਪਿੰਡ ਭਾਗੀਕੇ ਸਾਡੇ ਦੇਸਾਂ ਵਿਦੇਸ਼ਾਂ ਵਿੱਚ ਸੇਵਾਦਾਰ ਜਿਹੜੇ ਵੱਸਦੇ ਆ, ਸਾਰਿਆਂ ਨੇ ਰਲ ਮਿਲ ਕੇ ਨਗਰ ਪੰਚਾਇਤ ਹਿੰਮਤਪੁਰਾ, ਨਗਰ ਪੰਚਾਇਤ ਭਾਗੀਕੇ ਉਦਮ ਉਪਰਾਲਾ ਕਰਿਆ ਵੀ ਆਪਾਂ ਬਾਬਾ ਜੀ ਇਹ ਜੋ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ ਕੋਈ ਵੀ ਕਮਾਊ ਨਹੀਂ ਹੈ, ਵੀ ਆਪਾਂ ਇਹ ਉਦਮ ਉਪਰਾਲਾ ਕਰੀਏ। ਪਹਿਲੀ ਵਾਰ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀਕੇ ਵਿੱਚ ਅੱਜ ਦੋ ਲੋੜਵੰਦ ਪਰਿਵਾਰ ਦੀਆਂ ਬੱਚੀਆਂ ਦੇ ਆਨੰਦ ਕਾਰਜ ਹੋਏ ਨੇ, ਵਿਆਹ ਹੋਏ ਨੇ। ਜਿੰਨਾ ਵੀ ਇਹਨਾਂ ਦਾ ਲੋੜ ਅਨੁਸਾਰ ਆਪਣਾ ਸਮਾਨ ਹੁੰਦਾ, ਪੇਟੀ, ਅਲਮਾਰੀਆਂ, ਕੁਰਸੀਆਂ, ਬੈੱਡ ਆਦਿਕ, ਹੋਰ ਵੀ ਪੱਖੇ, ਜਿੰਨਾ ਵੀ ਸਮਾਨ ਹੈ ਉਹ ਵੀ ਸਾਰਾ ਗੁਰੂ ਘਰ ਬੰਨੀਓਂ ਤੇ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਦਿੱਤਾ ਜਾਊਗਾ ਇਹਨਾਂ ਨੂੰ। ਸਮਾਨ ਤਿਆਰ ਪਿਆ ਤੇ ਹੋਰ ਵੀ ਲੰਗਰ ਚੱਲਦੇ ਨੇ। ਸਾਰੀਆਂ ਸੰਗਤਾਂ ਨੇ ਪਿੰਡ ਭਾ ਹਿੰਮਤਪੁਰਾ, ਭਾਗੀਕੇ, ਹੋਰ ਵੀ ਦੂਰੋਂ ਦੂਰੋਂ ਸੰਗਤਾਂ ਨੇ, ਦੇਸਾਂ ਵਿਦੇਸਾਂ ਤੋਂ ਸਾਡੇ ਐਨ ਆਰ ਆਈ ਵੀਰਾਂ ਬੰਨੀਓਂ ਬਹੁਤ ਮਾਇਆ ਕਰਕੇ, ਕੱਪੜਿਆਂ ਕਰਕੇ, ਭਾਂਡਿਆਂ ਕਰਕੇ ਸਮਾਨ ਦੀ ਬਹੁਤ ਵੱਡੀ ਸੇਵਾ ਹੋਈ ਹੈ। ਦਾਸ ਸਾਰੇ ਨਗਰ ਪੰਚਾਇਤ ਪੰਚਾਇਤਾਂ ਦਾ, ਸਾਰੇ ਸਾਡੇ ਪਤਵੰਤੇ ਸੱਜਣਾਂ ਦਾ, ਸਾਰੀਆਂ ਸੰਗਤਾਂ ਦਾ, ਮਾਵਾਂ, ਭੈਣਾਂ, ਬੱਚੀਆਂ, ਬਜ਼ੁਰਗਾਂ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਸਾਥ ਦਿੱਤਾ। ਹੁਣ ਤੁਸੀਂ ਦੇਖ ਹੀ ਰਹੇ ਹੋ, ਸਾਰੇ ਸੱਜਣ, ਪੰਚਾਇਤਾਂ, ਸਾਰੇ ਸੇਵਾਦਾਰ ਅੱਜ ਕੰਮ ਕਾਰ ਛੱਡ ਕੇ ਸਾਡੇ ਕੋਲੇ ਆਏ ਹੋਏ ਨੇ, ਗੁਰੂ ਘਰ ਨਾਲ ਜੁੜੇ ਹੋਏ ਨੇ। ਦੋਨੇ ਨਗਰ ਬਹੁਤ ਜੁੜੇ ਹੋਏ ਨੇ। ਮੈਂ ਦੋਨੋਂ ਨਗਰਾਂ ਦੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਗੇ ਆਸ ਵੀ ਕਰਦੇ ਹਾਂ ਵੀ ਆਪਾਂ ਜਿਵੇਂ ਹੋਰ ਸਾਂਝੇ ਪ੍ਰੋ- ਪ੍ਰੋਗਰਾਮ ਕਰਦੇ ਹਾਂ, ਇਹ ਬਹੁਤ ਵੱਡਾ ਪੁੰਨ ਦਾ ਕੰਮ ਹੈ। ਕੰਨਿਆ ਦਾਨ ਕਹਿੰਦੇ ਨੇ ਸਭ ਤੋਂ ਵੱਡਾ ਦਾਨ ਹੁੰਦਾ ਕਿ ਜਿੰਨਾ ਆਪਾਂ ਅਗਲੇ ਸਾਲ ਵੀ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਇਹ ਉਦਮ ਉਪਰਾਲਾ ਕਰਿਆ ਕਰੀਏ। ਇਹ ਇਹਨੂੰ ਦੇਖ ਕੇ ਆਪਣੇ ਹੋਰ ਵੀ ਪਿੰਡ ਉਦਮ ਉਪਰਾਲਾ ਕਰਨ ਵੀ ਜਿਵੇਂ ਹਿੰਮਤਪੁਰਿਆਂ ਦਿਆਂ ਨੇ, ਭਾਗੀਕਿਆਂ ਨੇ ਉਦਮ ਉਪਰਾਲਾ ਕਰਿਆ, ਆਪਾਂ ਵੀ ਕਰੀਏ। ਬਾਕੀ ਸਾਰੀ ਸੰਗਤ ਦਾ ਧੰਨਵਾਦ। ਬਾਕੀ ਐਡੀਆਂ ਸੇਵਾਵਾਂ ਵਿੱਚ ਕੋਈ ਘਾਟਾਂ ਵੀ ਰਹਿ ਜਾਂਦੀਆਂ ਨੇ, ਕਿਸੇ ਕਿਸਮ ਦੀ ਸੇਵਾ ਤੋਂ ਘਾਟ ਰਹਿ ਗਈ ਹੋਵੇ, ਅਸੀਂ ਮਾਫੀ ਮੰਗਦੇ ਹਾਂ। ਕੋਈ ਪਹਿਲਾ ਪ੍ਰੋਗਰਾਮ ਸੀ, ਅਗਲੇ ਸਾਲ ਵੱਧ ਚੜ੍ਹ ਕੇ ਆਪਾਂ ਇਹ ਪ੍ਰੋਗਰਾਮ ਕਰਾਂਗੇ। ਸਾਰੀਆਂ ਸੰਗਤਾਂ ਦਾ, ਸਾਰੇ ਪ- ਪਰਿਵਾਰਾਂ ਦਾ, ਬਰਾਤੀ ਵੀਰਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਫਤਿਹ ਪਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।